ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੈਂਦੀਆਂ ਨਾ ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦਾ ਠੀਕ ਹੋਵੋਗੇ। ਸੋ ਅੱਜ ਆਪਾਂ ਚੱਲੇ ਆਂ ਬਾਈ ਬਾਬਾ ਜੋਗੀ ਪੀਰ ਜੀ ਦੀ ਜਗ੍ਹਾ, ਜੋ ਕਿ ਰੱਲਾ ਮਾਨਸਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਧੰਨ ਧੰਨ ਬਾਬਾ ਜੋਗੀ ਪੀਰ ਜੀ ਦੇ ਦਰਸ਼ਨ ਦਿਦਾਰੇ ਕਰਨ, ਸ਼ਰਧਾ ਭਾਵਨਾ ਨਾਲ ਮੱਥਾ ਟੇਕ ਕੇ। ਸੋ ਬਾਈ ਆਪਾਂ ਅਖੀਰ ਤੱਕ ਵੀਡੀਓ ਨਾਲ ਜੁੜੇ ਰਹੋ। ਆਪਾਂ ਘਰ ਤੋਂ ਲੈ ਕੇ ਰੱਲਾ ਪਿੰਡ ਜ਼ਿਲ੍ਹਾ ਮਾਨਸਾ ਬਾਬੇ ਜੋਗੀ ਪੀਰ ਜੀ ਦੀ ਝਿੜੀ ਤੱਕ ਕਰਵਾਉਣੇ ਆ ਦਰਸ਼ਨ। ਸੋ ਜੁੜੇ ਰਹੋ ਬਾਈ। ਮੀਂਹ ਵੀ ਬਹੁਤ ਜ਼ਿਆਦਾ ਅੱਜ, ਪੂਰਾ ਫੁੱਲ ਮੀਂਹ ਪਈ ਜਾਂਦਾ ਬਾਈ ਸਵੇਰ ਦਾ, ਸਵੇਰ ਦਾ ਕੀ ਰਾਤ ਦੀ ਪਈ ਜਾਂਦਾ ਪੂਰਾ ਫੁੱਲ। ਪਰ ਮੀਂਹ ਦੀ ਕੋਈ ਪਰਵਾਹ ਨਹੀਂ ਬਾਈ, ਆਪਾਂ ਦਰਸ਼ਨ ਕਰਕੇ ਆਉਣੇ ਬਾਬਾ ਜੀ ਦੇ। ਲਓ ਬਈ ਮੀਂਹ ਇੰਨਾ ਫੁੱਲ ਪੈ ਗਿਆ, ਗੱਲ ਹੀ ਛੱਡ ਦਿਓ। ਐ ਸਾਰਾ ਦੇਖੋ ਬਈ, ਆ ਕਿਆਰੇ ਕੂਰੇ ਫੁੱਲ ਕਰਤੇ ਜਮਾ। ਇਹਦੇ 'ਚ ਮੱਕੀ ਬੀਜੀ ਹੋਈ ਸੀ ਬਾਈ, ਕਿਤੇ ਨਹੀਂ ਦੀਂਦੀ ਮੱਕੀ, ਦੇਖ ਸਕਦੇ ਹੋ। ਸੋ ਬਈ ਆਪਾਂ ਇਸ ਵਕਤ ਇਕੱਲੇ ਹੀ ਆ, ਪਰ ਆਪਾਂ ਅੱਗੇ ਆਪਣੇ ਯਾਰ ਜੱਗੇ ਨੂੰ ਚੜਾ ਕੇ ਨਾਲ। ਤੇ ਬਈ ਇੱਕ ਗੱਲ ਹੋਰ, ਆਪਣੇ ਭਰਾ ਸਵੇਰੇ ਤੁਰ ਕੇ ਗਏ ਨੇ ਬਾਬਾ ਜੋਗੀ ਪੀਰ ਰੱਲਾ, ਜੋ ਕਿ ਸ਼ਰਧਾ ਭਾਵਨਾ ਦੇ ਨਾਲ ਬਈ ਰੱਲੇ ਤੁਰ ਕੇ ਗਏ ਨੇਗੇ। ਸੋ ਉਹਨਾਂ ਨੂੰ ਵੀ ਆਪਾਂ ਵਾਪਸ ਲੈ ਕੇ ਆਉਣਾ ਹੈਗਾ, ਆਪਣੇ ਭਰਾ ਫੋਨ ਕਰੀ ਜਾਂਦੇ ਹੈਗੇ। ਲਓ ਬਈ ਉਹ ਖੜਾ ਆਪਣਾ ਯਾਰ ਜੱਗਾ, ਤੇ ਕਰਦੇ ਆਂ welcome ਉਹਦਾ। ਤੇ ਗੁਰੂ ਜੀ ਕੀ ਕਹਿੰਦੇ? ਆਇਓ ਜੀ, ਆਇਓ ਜੀ, ਜੀ ਆਇਆਂ ਨੂੰ, ਬਹੁਤ ਜੀ ਆਇਆਂ ਨੂੰ ਤੁਹਾਨੂੰ।
ਆਏ ਜੀ ਆਏ ਜੀ ਆਏ ਨੂੰ Welcome.
ਲਓ ਬਈ ਪਾ ਤੇ ਚੱਲ ਆਪਾਂ ਰੱਲੇ ਨੂੰ, ਤੇ ਆਪਾਂ ਬਨਾਲੀ ਤੋਂ ਚੜ੍ਹ ਗਏ ਮਾਨਸਾ ਵਾਲਾ ਰੋਡ। ਮੌਸਮ ਬਾਈ ਬਹੁਤ ਸੋਹਣਾ ਹੋਇਆ ਪਿਆ। ਲਓ ਬਈ ਰੱਲੇ ਜਾਂਦੇ ਜਾਂਦੇ ਆਪਾਂ, ਤੁਹਾਨੂੰ ਪਤਾ ਹੀ ਹੈਗਾ ਜਦੋਂ ਆਪਾਂ ਆਪਣੇ ਬਣਾਵਾਲੀ ਤੋਂ ਮਾਨਸਾ ਨੂੰ ਜਾਂਦੇ ਆ ਤੇ ਰਸਤੇ 'ਚ ਪਿੰਡ ਬਾਈ ਮੂਸਾ ਆਉਂਦਾ।
ਬਸ
ਮੂਸਾ ਪਿੰਡ ਆਪਾਂ ਨੂੰ ਪਤਾ ਹੀ ਹੈ, ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈਗਾ। ਸੋ ਆਹ ਆ ਗਿਆ ਮੂਸਾ ਬਾਈ, ਮੂਸੇ ਦੇ ਖੇਤ ਆ। ਇੱਧਰ ਵੇਖ ਸਕਦੇ ਹੋ, ਉੱਧਰੋਂ ਬਾਈ ਦੀ ਹਵੇਲੀ ਵੀ ਹੈ ਜੇ ਦਿਸੀ ਹੋਈ ਤਾਂ, ਵੈਸੇ ਗੱਡੀ ਤੇਜ਼ ਹੈ ਆਪਣੀ। ਸੋ ਇਹ ਹੈ ਬਾਈ ਮੂਸਾ ਪਿੰਡ, ਜਿਹਦੇ ਕਿ ਸਾਰੇ ਵਰਲਡ 'ਚ ਚਰਚੇ ਕਰਾਏ ਸੀ ਬਾਈ ਨੇ।
ਇੱਧਰ ਬਾਈ ਸੁਣਾ ਦੇ
ਅੱਜ ਗੱਲਾਂ ਹੋਰ ਹੈ। ਆਹ ਰੋਡ ਤੇ ਬਾਈ ਦੀ ਸਮਾਧ ਹੈ ਬਾਈ, ਇੱਧਰਲੇ ਪਾਸੇ ਇੱਧਰ ਬਾਈ ਦਾ ਘਰ ਹੈ। ਇੱਕ ਗੱਲ ਹੋਰ ਹੈ ਬਾਈ, ਰੱਲੇ ਛੇ ਮਹੀਨਿਆਂ ਬਾਅਦ ਮੇਲਾ ਪਤਾ ਆਪਾਂ ਨੂੰ ਪੱਕਾ ਆਉਂਦਾ ਹੀ ਆਉਂਦਾ। ਤੇ ਜੱਗਿਆ ਨਹੀਂ ਕਿ ਬੈਠਾ ਤੂੰ
ਜਾਨਵਰ ਜਾਨ ਜਾਨਵਰ ਇੱਧਰ ਨੂੰ ਕਰੀ ਬੈਠਾ ਮੈਂ ਕਿਤੇ ਉੱਧਰ।
ਇੱਧਰ ਕਰੀ ਬੈਠਾ। ਸੋ ਬਾਈ ਛੇ ਮਹੀਨੇ ਬਾਅਦ ਆਪਣਾ ਬਾਬੇ ਜੋਗੀ ਪੀਰ ਜੀ ਦਾ ਮੇਲਾ ਆਉਂਦਾ ਹੀ ਆਉਂਦਾ ਹੈਗਾ। ਸੋ ਬਹੁਤ ਖੁਸ਼ੀ ਹੁੰਦੀ ਹੈ ਬਾਈ, ਜੋ ਕਿ ਚਹਿਲ ਪਰਿਵਾਰ ਨੇ, ਚਹਿਲ ਗੋਤ ਨੇ, ਸਾਰਿਆਂ ਨੂੰ ਪਤਾ ਹੀ ਹੈਗਾ। ਸੋ ਬਾਈ ਅੱਜ ਆਪਾਂ ਕਰਾਉਣੇ ਆ ਦਰਸ਼ਨ ਬਾਬਾ ਜੋਗੀ ਪੀਰ ਜੀ ਦੇ, ਜੁੜੇ ਰਹੋ। ਲੱਗਿਆ ਕਿੰਨਾ ਕੁ ਚਾਅ ਫਿਰ?
ਪੂਰਾ ਫੁੱਲ ਚਾਹੀਏ ਬਾਈ ਜਮਾ ਸਿਰੇ ਦਾ ਮੇਲਾ ਜਮਾ ਸਿਰ ਕੱਢਮਾ ਮੇਲਾ ਚਹਿਲਾਂ ਦਾ।
ਹਾਂ ਠੀਕ ਹੈ, ਹਾਂ ਟੇਕਾਂਗੇ ਬਾਈ ਸ਼ਰਧਾ ਭਾਵਨਾ ਨਾਲ ਮੱਥਾ ਵਧੀਆ ਬਾਬਾ ਜੋਗੀ ਪੀਰ।
ਜ਼ਰੂਰ ਪਹੁੰਚੋ, ਹਜੇ ਤਾਂ ਸ਼ੁਰੂ ਹੋਇਆ, ਅੱਜ ਦਾ ਦਿਨ ਪਹਿਲਾ ਦਿਨ ਹੈ।
ਹਾਂ ਬਾਈ ਪੱਚੀ ਛੱਬੀ ਸਤਾਈ ਜੇ ਮੇਰਾ ਵੀਰ ਕੋਈ ਵੀ ਜਾ ਸਕਦਾ ਬਾਬਾ ਜੀ ਦੇ ਦਰਸ਼ਨ ਕਰਕੇ ਆਓ। ਬਹੁਤ ਵੱਡਾ ਇਤਿਹਾਸ ਹੈ ਬਾਬਾ ਜੋਗੀ ਪੀਰ ਜੀ ਦਾ ਵੀ।
ਲਓ ਬਈ, ਆਪਾਂ ਇੱਧਰ ਮਾਨਸਾ ਵਾਲੇ ਪੁਲ ਤੇ ਆਏ ਸੀਗੇ। ਸੋ ਬਈ ਮੀਂਹ ਕਰਕੇ ਬਹੁਤ ਜ਼ਿਆਦਾ ਜਾਮ ਲੱਗਿਆ ਪਿਆ ਹੈਗਾ, ਪਾਣੀ ਵੀ ਬਾਹਲਾ ਬਾਈ ਉੱਧਰ ਅੱਗੇ ਦੇਖ ਸਕਦੇ ਹੋ। ਜਿਹੜੀਆਂ ਨੀਵੀਆਂ ਗੱਡੀਆਂ ਨੇ ਸਾਰੀਆਂ ਹੀ ਖੜੀ ਜਾਂਦੀਆਂ ਨੇ ਬਾਈ, ਬੁਰਾ ਹਾਲ ਹੀ ਹੋਇਆ ਪਿਆ ਜਮਾ। ਲਓ ਬਈ, ਰਿਸਕ ਆਪਾਂ ਲੈ ਲਿਆ, ਪਾਣੀ ਆ ਬਾਹਲਾ ਜ਼ਿਆਦਾ, ਜਿਹੜੀਆਂ ਨੀਵੀਆਂ ਗੱਡੀਆਂ ਉਹ ਤਾਂ ਖੜੀ ਜਾਂਦੀਆਂ ਨੇ ਬਾਈ। ਸੋ ਵੇਖਦੇ ਆ ਬਾਬਾ ਜੋਗੀ ਪੀਰ ਮਿਹਰ ਕਰੇ।
ਆ ਖੜੀ ਹੈ, ਆ ਖੜੀ ਹੈ ਕਦੇ
ਆਹ ਖੜੀ ਇੱਕ ਇੱਧਰ, ਪਾਣੀ ਪੈ ਗਿਆ ਇਹ ਚ। ਵੇਖਦੇ ਆ ਬਾਈ ਲੰਘਾਂਗੇ ਜਾਂ ਖੜੂ ਗੱਡੀ ਅੱਧ ਵਿਚਕਾਰ। ਲਓ ਬਾਈ, ਦਿਲ ਤੱਕ ਤੱਕ ਕਰਦਾ, ਪਤਾ ਨਹੀਂ ਲੰਘਾਂਗੇ ਪਤਾ ਨਹੀਂ ਨਾ।
ਗੇਰ ਉਹੀ ਦੇ ਲਾ ਹੁਣ ਜਿਹੜਾ ਦੇ ਕੇ ਰੱਖੇਗਾ।
ਕੋਲ ਤਾਂ ਬਾਈ ਪਾਣੀ ਥੋੜੀ ਲੱਗਦਾ, ਪਰ ਪਾਣੀ ਜ਼ਿਆਦਾ ਬਹੁਤ ਹੈ, ਬਹੁਤ ਜ਼ਿਆਦਾ। ਬਣਾਈ ਇਧਰ ਵੀਡੀਓ ਤੂੰ ਨਹੀਂ ਰੱਖੀ ਕੈਮਰਾ ਪਿੱਛੇ ਰੱਖ ਥੋੜਾ ਜਿਹਾ ਬਸ।
ਗਈ ਬਈ ਬਾਬੇ ਦਾ ਨਾਂ ਲੈ ਕੇ। ਆਹ ਦੇਖੋ ਬਈ, ਇਹਨਾਂ ਨੇ ਮੋਟਰਸਾਈਕਲ ਤੇ ਕੋਈ ਟੈਨਸ਼ਨ ਨਹੀਂ, ਮੋਟਰਸਾਈਕਲ ਤੇ ਆਇਆ ਕਰ, ਉਹਨਾਂ ਨੇ ਬੱਤੀਆਂ ਪੀਂਦਾ ਜਾਂਦਾ ਹੈ। ਆਹ ਦੇਖ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੈਂਦੀਆਂ ਨਾ ਚੱਲਾਂ।
ਆ ਗਿਆ ਬਾਈ ਉੱਪਰ ਤੱਕ ਪਾਣੀ ਜਮਾ।
ਇਹ ਆ ਬਈ ਮਾਨਸਾ ਸ਼ਹਿਰ ਦਾ ਵਿਕਾਸ।
ਲੈ ਕੇ ਬਾਬੇ ਜੋਗੀ ਪੀਰ ਦਾ ਨਾਂ ਲੰਘ ਗਏ ਬਾਈ ਕੇਰਾਂ ਤਾਂ।
ਲਾਂਘੇ ਬਈ ਕੇਰਾਂ ਦਾ ਜਿਹੜਾ ਵੱਡਾ ਪਾਣੀ ਸੀ ਜਿਆਦੇ, ਸ਼ੁਕਰ ਹੈ ਪਰਮਾਤਮਾ।
ਲਓ ਬਾਈ, ਪਾਣੀ ਬਾਹਲਾ ਜ਼ਿਆਦਾ ਸੀਗਾ ਨਜਾਇਜ਼ ਹੀ। ਕੇਰਾਂ ਤਾਂ ਐਂ ਲੱਗਦਾ ਸੀ ਵੀ ਖੜ ਗਈ ਗੱਡੀ। ਇੱਕ ਆਪਣੇ ਮੂਹਰੇ ਬਈ ਬਲੈਰੋ ਪਿਕਅਪ ਡਾਲਾ ਸੀਗਾ, ਤੁਹਾਨੂੰ ਪਤਾ ਉਹ ਉੱਚਾ ਹੁੰਦਾ। ਕੇਰਾਂ ਤਾਂ ਬਈ ਐਂ ਲੱਗਿਆ ਵੀ ਹੋ ਗਿਆ ਕੰਮ, ਭਾਫਾਂ ਜਿਹੀਆਂ ਨਿਕਲਣ ਲੱਗ ਗਈਆਂ ਮੂਹਰੇ ਇੰਜਨ ਦੇ। ਪਰ ਬਈ ਕਰਕੇ ਦਿਲ ਜਾ ਕਰਦਾ ਕੱਢਤੀ ਆਪਾਂ ਵਿੱਚ ਦੀ।
ਮੈਨੂੰ ਬਸ
ਸੋ ਸ਼ੁਕਰ ਹੈ ਬਾਬਾ ਜੋਗੀ ਪੀਰ ਜੀ ਦਾ ਬਹੁਤ ਬਹੁਤ।
ਨਾਲ ਜਿਹਦਾ
ਲਓ ਜੀ, ਆ ਗਏ ਆਪਾਂ ਪਿੰਡ ਰੱਲਾ, ਧੰਨ ਧੰਨ ਬਾਬਾ ਜੋਗੀ ਪੀਰ ਜੀ ਮਹਾਰਾਜ ਦੀ ਗੇਟ ਆ ਗਿਆ।
ਬਈ ਬੈਠੇ ਬਣ ਜਾ ਕੇ ਕਰਨ ਵੀ ਕੀ ਵਿਚਾਰ। ਆਹ ਵੀ ਵਧੀਆ ਰਾਹ, ਵਧੀਆ ਬਹੁਤ ਪੂਰਾ ਕਰਦਾ ਲਿਆ ਕੇ ਸੋਹਣਾ ਲੱਗਦਾ।
ਹੋਰ ਲਓ ਜੀ, ਆਪਣੇ ਮਾਨ ਸਾਹਿਬ ਵੀ ਆ ਰਹੇ ਨੇ ਨਾਲ, ਉਹ ਮੱਥਾ ਟੇਕਣ ਆਏ ਸੀਗੇ ਸ਼ਰਧਾ ਭਾਵਨਾ ਦੇ ਨਾਲ। ਮਾਨ ਸਾਹਿਬ ਆ ਜਾਓ ਜੀ।